ਇਹ ਉਹੀ palkisahib ਹੈ ਜਿਹਨੂੰ ਸਜਾ ਕੇ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ, ਪੰਥ ਦੀਆਂ ਨਾਮਵਰ ਸ਼ਖਸੀਅਤਾਂ, ਪੰਜ ਸਿੰਘ ਸਾਹਿਬਾਨ ਅਤੇ ਇਸ ਤੋਂ ਇਲਾਵਾ ਪੰਥਕ ਸ਼ਖਸੀਅਤਾਂ ਵੀ ਇਸੀ palkisahib ਦੇ ਵਿੱਚ ਸੁਭਾਇਮਾਨ ਹੋ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚਦੀਆਂ ਨੇ। ਇਹ palkisahib ਪੂਰਨ ਤੌਰ ਤੇ ਫੁੱਲਾਂ ਦੇ ਨਾਲ ਸਜਾਈ ਜਾਂਦੀ ਹੈ। ਅੱਜ ਵੀ ਸੇਵਾਦਾਰ ਬੜੇ ਚਾਅ ਦੇ ਨਾਲ, ਬੜੇ ਚਾਅ ਦੇ ਨਾਲ, ਬੜੇ ਜਾਹੋ ਜਲਾਲ ਦੇ ਨਾਲ palkisahib ਨੂੰ ਧੋਣ ਦੀ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ 25, 26, 27 ਦੀ ਜੋ ਸ਼ਹੀਦੀ ਸਭਾ ਸੀ, ਉਸ ਸੰਬੰਧ ਵਿੱਚ ਅਖੀਰਲੇ ਦਿਨ ਵਿਸ਼ੇਸ਼ ਕਰਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ। ਇਹ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਲਿਜਾਇਆ ਜਾਂਦਾ ਹੈ। ਇਸ ਨਗਰ ਕੀਰਤਨ ਵਿੱਚ ਸਕੂਲੀ ਬੱਚੇ ਗੱਤਕੇ ਦੇ ਜੌਹਰ ਦਿਖਾਉਂਦੇ ਨੇ, ਇੱਕ ਨਹੀਂ ਅਨੇਕਾਂ ਹੀ ਸ਼ਬਦ ਚੌਂਕੀ ਜਥੇ ਹੁੰਦੇ ਨੇ। ਸੋ ਇਹ ਨਗਰ ਕੀਰਤਨ ਵਿੱਚ ਵਿਸ਼ੇਸ਼ ਖਿੱਚ ਦਾ ਕੇਂਦਰ ਹੁੰਦੀ ਹੈ palkisahib। Palkisahib ਤਿਆਰ ਕੀਤੀ ਜਾਂਦੀ ਹੈ, ਪਰੰਤੂ ਮੌਜੂਦਾ ਸਮੇਂ palkisahib ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਵੇਂ ਸੇਵਾਦਾਰ ਲੱਗੇ ਨੇ। palkisahib ਨੂੰ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਧੋਇਆ ਜਾ ਰਿਹਾ ਹੈ, ਸਾਫ਼ ਕੀਤਾ ਜਾ ਰਿਹਾ ਹੈ, ਤਾਂ ਜੋ ਆਉਣ ਵਾਲੇ ਕੱਲ੍ਹ ਦਾ ਜੋ ਦਿਨ ਹੋਵੇਗਾ, ਸਵੇਰੇ ਅੰਮ੍ਰਿਤ ਵੇਲੇ palkisahib ਦੀ ਸੇਵਾ, palkisahib ਨੂੰ ਸਜਾਉਣਾ ਸ਼ੁਰੂ ਕਰ ਦਿੱਤਾ ਜਾਵੇਗਾ ਅਤੇ ਤਕਰੀਬਨ 9 ਕੁ ਵਜੇ ਸਵੇਰੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਨਗਰ ਕੀਰਤਨ ਆਰੰਭ ਹੁੰਦਾ ਹੈ, ਜੋ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਲਿਜਾਇਆ ਜਾਂਦਾ ਹੈ। ਇਹ ਉਹੀ palkisahib ਹੈ ਜਿਹਨੂੰ ਸਜਾ ਕੇ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ, ਪੰਥ ਦੀਆਂ ਨਾਮਵਰ ਸ਼ਖਸੀਅਤਾਂ, ਪੰਜ ਸਿੰਘ ਸਾਹਿਬਾਨ ਅਤੇ ਇਸ ਤੋਂ ਇਲਾਵਾ ਪੰਥਕ ਸ਼ਖਸੀਅਤਾਂ ਵੀ ਇਸੀ palkisahib ਦੇ ਵਿੱਚ ਸੁਭਾਇਮਾਨ ਹੋ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚਦੀਆਂ ਨੇ। ਸੋ ਤੁਸੀਂ ਵੇਖ ਸਕਦੇ ਹੋ, ਇਹ palkisahib ਕੱਲ੍ਹ ਨਗਰ ਕੀਰਤਨ ਤੋਂ ਦਿਖਾਈ ਦਿੱਤੀ ਜਾਵੇਗੀ। ਇਹ palkisahib ਪੂਰਨ ਤੌਰ ਤੇ ਫੁੱਲਾਂ ਦੇ ਨਾਲ ਸਜਾਈ ਜਾਂਦੀ ਹੈ। ਅੱਜ ਵੀ ਸੇਵਾਦਾਰ ਬੜੇ ਚਾਅ ਦੇ ਨਾਲ, ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਸਾਡੇ ਨੌਜਵਾਨ ਵੀਰ ਬੜੇ ਚਾਅ ਦੇ ਨਾਲ, ਬੜੇ ਜਾਹੋ ਜਲਾਲ ਦੇ ਨਾਲ palkisahib ਨੂੰ ਧੋਣ ਦੀ ਸੇਵਾ ਕਰ ਰਹੇ ਨੇ, ਤਾਂ ਜੋ palkisahib ਧੋਣ ਤੋਂ ਬਾਅਦ palkisahib ਨੂੰ ਫੁੱਲਾਂ ਦੇ ਨਾਲ ਸਜਾਇਆ ਜਾਵੇ। ਇਹ ਵੀ ਕਿਹਾ ਜਾਂਦਾ ਹੈ ਪੁਰਾਤਨ ਬਜ਼ੁਰਗਾਂ ਤੋਂ ਕਿ ਜਿਹੜੀ palkisahib ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਰੂਪ ਵਿੱਚ ਜਾਂਦੀ ਹੈ, ਨਗਰ ਕੀਰਤਨ ਜੋਤੀ ਸਰੂਪ ਪਹੁੰਚਦਾ ਹੈ, ਇਹ ਉਸੇ ਤਰ੍ਹਾਂ ਦਾ ਮੰਜ਼ਰ ਹੁੰਦਾ ਹੈ ਜਿਵੇਂ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਸੰਸਕਾਰ ਦੇ ਵਾਸਤੇ ਗੁਰਦੁਆਰਾ ਜੋਤੀ ਸਰੂਪ ਲਿਜਾਇਆ ਜਾਂਦਾ ਸੀ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਕਿਵੇਂ ਪੂਰੇ ਜਾਹੋ ਜਲਾਲ ਦੇ ਨਾਲ ਸੇਵਾਦਾਰ, ਸਾਡੀਆਂ ਸਤਿਕਾਰਯੋਗ ਮਾਤਾਵਾਂ palkisahib ਧੋਣ ਤੇ ਸੇਵਾ ਤੇ ਲੱਗੀਆਂ ਨੇ।